Delhi ਦੇ ਵਿੱਚ ਆਮ ਆਦਮੀ ਪਾਰਟੀ ਦੀ ਸ਼ਰਮਨਾਕ ਹਾਰ ਹੋਈ ਹੈ। ਭਾਰਤੀ ਜਨਤਾ ਪਾਰਟੀ ਨੇ Delhi ਦੇ ਵਿੱਚ 48 ਦੇ ਕਰੀਬ ਸੀਟਾਂ ਜਿੱਤ ਕੇ ਲਗਭਗ ਸਰਕਾਰ ਬਣਾ ਲਈ ਹੈ। ਆਮ ਆਦਮੀ ਪਾਰਟੀ ਨੂੰ Delhi ਦੇ ਵਿੱਚ 22 ਸੀਟਾਂ ਹੀ ਨਸੀਬ ਹੋਈਆਂ ਨੇ। Delhi ਦੇ ਵਿੱਚ ਅਰਵਿੰਦ ਕੇਜਰੀਵਾਲ ਖੁਦ ਚੋਣ ਹਾਰ ਗਏ ਨੇ। ਇਸੇ ਨਾਲ ਹੀ ਮਨੀਸ਼ ਸਿਸੋਦੀਆ ਵੀ ਆਪਣੀ ਸੀਟ ਤੋਂ ਹਾਰ ਗਏ ਨੇ। ਇਸੇ ਵਿਚਾਲੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ Delhi ਦੇ ਵਿੱਚ ਆਮ ਆਦਮੀ ਪਾਰਟੀ ਨੂੰ ਹਰਾਉਣ ਦੇ ਲਈ Delhi ਵਾਲਿਆਂ ਨੂੰ ਵਧਾਈ ਦਿੱਤੀ ਹੈ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਹਨਾਂ ਨੇ ਝੂਠ ਬੋਲ-ਬੋਲ ਕੇ ਸਰਕਾਰ ਪਹਿਲਾਂ Delhi ਵਿੱਚ ਬਣਾਈ, ਫਿਰ ਪੰਜਾਬ ਦੇ ਵਿੱਚ ਬਣਾਈ, ਤਾਂ ਹੁਣ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ। ਤਾਂ ਸੁਖਬੀਰ ਸਿੰਘ ਬਾਦਲ Delhi ਵਾਲਿਆਂ ਨੂੰ ਵਧਾਈ ਦਿੰਦੇ ਹੋਏ ਨਜ਼ਰ ਆਏ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਦਾ ਕੋਈ ਦੀਨਮਾਨ ਨਹੀਂ, ਪਹਿਲਾਂ Delhi ਤਬਾਹ ਕੀਤਾ, ਫਿਰ ਪੰਜਾਬ ਤਬਾਹ ਕੀਤਾ। ਤਾਂ ਇਸੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਪੰਜਾਬੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਜਲਦ ਪੰਜਾਬੀ ਵੀ ਆਮ ਆਦਮੀ ਪਾਰਟੀ ਤੋਂ ਖਹਿੜਾ ਛੁਡਾਵੇ। ਹੋਰ ਕੀ ਕੁਝ ਆਖਿਆ ਸੁਖਬੀਰ ਸਿੰਘ ਬਾਦਲ ਨੇ, ਆਓ ਉਹਨਾਂ ਦਾ ਬਿਆਨ ਵੀ ਸੁਣਦੇ ਹਾਂ।
ਜਿਸ ਤਰੀਕੇ ਨਾਲ ਹਾਰ ਹੋ ਰਹੀ ਬੁਰੀ ਤਰ੍ਹਾਂ।
ਮੈਂ ਕਹਿਣਾ ਕਿ ਮੈਂ ਵਧਾਈ ਦੇਣਾ ਚਾਹੁੰਦਾ Delhi ਦੀ ਜਨਤਾ ਨੂੰ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਪਰਦਾਫਾਸ਼ ਕੀਤਾ। ਆਹ ਪਾਰਟੀ ਝੂਠ ਤੇ ਨਿਰਭਰ ਬਣੀ, ਇੰਨੀਆਂ ਝੂਠ ਬੋਲ ਕੇ ਦੂਜੇ ਸੂਬਿਆਂ 'ਚ, ਦੇਸ਼ 'ਚ ਜਾ ਕੇ ਉਹਨਾਂ ਨੇ ਵੋਟਾਂ ਹਾਸਲ ਕਰਨ ਦੀ ਕੋਸ਼ਿਸ਼ ਕੀਤੀ। ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੇ ਸਰਕਾਰ ਬਣਾ ਲਈ। ਜਿਵੇਂ Delhi ਤਬਾਹ ਕੀਤੀ, ਉਵੇਂ ਉਹਨਾਂ ਨੇ ਪੰਜਾਬ ਤਬਾਹ ਕਰ ਦਿੱਤਾ। ਤੋ ਇਸ ਕਰਕੇ ਮੈਂ ਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦਾ ਲੀਡਰਸ਼ਿਪ ਦਾ ਤੇ ਕੋਈ ਦੀਨ ਇਮਾਨ ਨਹੀਂ ਹੈ। ਉਹਨਾਂ ਨੇ Delhi ਤਬਾਹ ਕੀਤੀ, ਹੁਣ ਪੰਜਾਬ ਤਬਾਹ ਕੀਤਾ, ਘੱਟ ਤੋਂ ਘੱਟ ਹੋਰ ਕਿਸੇ ਸੂਬੇ ਨੂੰ ਤਬਾਹ ਨਾ ਕਰਨ। ਤੇ ਪੰਜਾਬ ਨੂੰ ਮੈਂ ਬੇਨਤੀ ਕਰਦਾ, ਪੰਜਾਬ ਦੀ ਜਨਤਾ ਨੂੰ, ਜਿੰਨੀ ਛੇਤੀ ਇਹਨਾਂ ਤੋਂ ਖਹਿੜਾ ਛੁੱਟੂਗਾ ਤਾਂ ਹੀ ਪੰਜਾਬ ਬਚੂਗਾ।